ਜਿੱਦਾਂ ਜਿੱਦਾਂ ਤੁਸੀਂ ਸਾਨੂੰ ਆਪਣੀ ਸਕਿਨ ਕੇਅਰ ਦੇ ਰਿਜ਼ਲਟ ਦੇਈ ਜਾਓਗੇ, ਸਾਨੂੰ ਫੀਡਬੈਕ ਦੱਸੀ ਜਾਓਗੇ, ਜਿਹੜਾ ਜਿਹੜਾ ਦੱਸੀ ਜਾਊਗਾ, ਕਹਿਣ ਦਾ ਮਤਲਬ ਇਹ ਹੈ ਕਿਉਂਕਿ ਸਾਰੇ ਜਿਹੜੇ ਹੈਗੇ ਆ ਨਾ, ਉਹ ਨਹੀਂ ਆਪਣੇ ਆਪ ਨੂੰ ਕੰਫਰਟੇਬਲ ਫੀਲ ਕਰਦੇ ਸੋਸ਼ਲ ਮੀਡੀਆ ਤੇ ਆਪਣੇ ਰਿਜ਼ਲਟ ਸ਼ੋ ਕਰਨਾ। ਆਪਾਂ ਉਹਨਾਂ ਨੂੰ ਜ਼ਬਰਦਸਤੀ ਨਹੀਂ ਕਰ ਸਕਦੇ। ਸੋ ਮੁੱਕਦੀ ਗੱਲ ਇਹ ਹੈ ਕਿ ਆਹ ਵਾਲੇ ਰਿਜ਼ਲਟ ਅੱਜ ਮੈਨੂੰ ਆਏ ਹੈਗੇ ਨੇ ਤੇ ਤੁਸੀਂ ਖੁਦ ਰੀਡ ਕਰ ਸਕਦੇ ਆ। ਹਲੇ ਸਿਰਫ ਇਹਨਾਂ ਨੂੰ 15 ਦਿਨ ਹੀ ਹੋਏ ਨੇ ਯੂਜ਼ ਕਰਦਿਆਂ ਨੂੰ ਤੇ ਇਫੈਕਟਿਵ ਨਹੀਂ, ਇਫੈਕਟਸ ਇਹਨਾਂ ਨੂੰ ਨਜ਼ਰ ਆ ਰਹੇ ਨੇ। <laughs> ਮੇਰੀ ਥੋੜੀ ਇੰਗਲਿਸ਼ ਹਾਈ ਹੈਗੀ ਆ, ਸੋ that's why, ਠੀਕ ਹੈ। ਤੇ ਤੁਸੀਂ ਮਾਈਂਡ ਨਾ ਕਰੋ ਮੇਰੀ ਇੰਗਲਿਸ਼ ਦਾ, ਰਿਜ਼ਲਟ ਵੱਲ ਤੁਸੀਂ ਨਜ਼ਰ ਮਾਰਨੀ ਹੈਗੀ ਆ। ਤੇ skin care is up to 40% off in UK and Europe. ਦੇਖਿਆ, ਇੰਗਲਿਸ਼ ਆ ਗਈ ਨਾ ਮੇਰੀ। ਤੇ ਜੇ ਤੁਸੀਂ ਯੂਕੇ ਯੂਰਪ ਤੋਂ ਬਿਲੋਂਗ ਕਰਦੇ, ਇੰਡੀਆ ਤੋਂ ਬਿਲੋਂਗ ਕਰਦੇ, ਤਾਂ ਤੁਹਾਨੂੰ ਦੋ ਬਾਇਓਸੈਲ ਇੰਡੀਆ ਦੇ ਵਿੱਚ ਫ੍ਰੀ 'ਚ ਹੀ ਮਿਲਦੇ ਪਏ। ਤੁਹਾਨੂੰ ਇੰਨੀ ਸੇਵਿੰਗ ਹੁੰਦੀ ਪਈ। ਅੱਛਾ, ਜਲਦੀ ਕਰੋ, ਨਹੀਂ ਸਮਾਨ ਮੁੱਕ ਜਾਣਾ, ਫੇਰ ਨਾ ਕਹੀਓ। ਆ।